ਪਠਾਨਕੋਟ ਦੇ ਸਰਨਾਚ ਪੈਂਦੇ ਘਟਾਬੇ ਤੇ ਮੌਜੂਦ ਨੌਜਵਾਨਾਂ ਤੇ 5 ਤੋਂ 6 ਦੇ ਕਰੀਬ ਨੌਜਵਾਨਾਂ ਨੇ ਫਾਇਰਿੰਗ ਕੀਤੀ ਹੈ ਹਮਲਾਵਰਾਂ ਵੱਲੋਂ ਕਈ ਰਾਉਂਡ ਫਾਇਰ ਕੀਤੇ ਗਏ ਦੋ ਨੌਜਵਾਨਾਂ ਨੂੰ ਤਿੰਨ ਗੋਲੀਆਂ ਲੱਗੀਆਂ ਨੇ ਦੋਨਾਂ ਦਾ ਇਲਾਜ ਸਿਵਲ ਹਸਪਤਾਲ ਚ ਕਰਵਾਇਆ ਜਾ ਰਿਹਾ ਹੈ ਪੁਲਿਸ ਵੀ ਹਰਕਤ ਚ ਆ ਗਈ ਹੈ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਬਿਆਨ ਕਲੰਬਤ ਕਰ ਲਏ ਗਏ ਨੇ ਹਮਲੇ ਦੇ ਅਸਲ ਕਾਰਨਾਂ ਤੇ ਹਮਲਾਵਰਾਂ ਦਾ ਪਤਾ ਕਰਨ ਦੇ ਵਿੱਚ ਪੁਲਿਸ ਜੁੱਟ ਚੁੱਕੀ ਹੈ ਸਰਨੇ ਚੌਂਕ ਦੇ ਵਿੱਚ ਇੱਕ ਬਾਸ਼ੀ ਦਾ ਢਾਬਾ ਆ ਇੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਆ ਕਿ ਇੱਥੇ ਗੋਲੀਆਂ ਚੱਲੀਆਂ ਨੇ ਜਦੋਂ ਅਸੀਂ ਮੌਕੇ ਤੇ ਪਹੁੰਚੇ ਆ ਤੇ ਇਹ ਵੀ ਪਤਾ ਲੱਗਾ ਕਿ ਕੋਈ ਜ਼ਖਮੀ ਹੋਏ ਨੇ ਤਿੰਨ ਬੰਦੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਉਹਦੇ ਬਾਰੇ ਸਾਡੀ ਜਿਹੜੀ ਤਹਿਕੀਕਤ ਚੱਲ ਰਹੀ ਆ ਤੇ ਇਥੋਂ ਮੌਕੇ ਤੋਂ 7-9 ਸਾਨੂੰ ਮਿਲੇ ਨੇ ਇਹਦੇ ਸਬੰਧ ਵਿੱਚ ਸਾਰੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਆ ਜਿਹੜੇ ਵੀ ਦੋਸ਼ੀ ਹੋਏ ਉਹਨਾਂ ਨੂੰ ਪਾਕਸ਼ਾ ਨਹੀਂ ਜਾਊਗਾ ਇਹਦੀ ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਆ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਡਿਸਕਲੋਜ਼ ਕੀਤਾ ਜਾ ਸਕਦਾ ਬਿਲਹਲ ਹਸਪਤਾਲ ਪਠਾਨਕੋਟ ਦੀ ਐਮਰਜੈਂਸੀ ਵਿੱਚ ਕਰੀਬ ਪੋਨੇ 1 ਵਜੇ ਦੋ ਪੇਸ਼ੈਂਟ ਆਏ ਹੈਗੇ ਜਿਨ੍ਹਾਂ ਨੂੰ ਗਨ ਸ਼ਾਟ ਇਜਰੀਜ਼ ਹੋਈਆਂ ਹੈਗੀਆਂ ਤੇ ਇਕ ਦਾ ਨਾਮ ਹੈਗਾ ਵਿਕਰਾਂਤ ਸਿੰਘ ਜਿਹੜਾ ਕਿ ਮਡਹਟ ਕਲੋਨੀ ਕੱਚੇ ਕੁਆਟਰ ਦਾ ਰਹਿਣ ਵਾਲਾ ਹੈ ਤੇ ਦੂਸਰਾ ਜਿਹੜਾ ਨਾਮ ਹੈਗਾ ਲਖਵਿੰਦਰ ਸਿੰਘ ਇਹ ਨਿਊ ਥਰੇਹਾਲ ਦੇ ਰਹਿਣ ਵਾਲੇ ਹੈਗੇ ਦੋਨਾਂ ਦੀ ਉਮਰ ਜਿਹੜੀ ਹੈ 35-36 ਸਾਲ ਦੇ ਕਰੀਬ ਹੈਗੀ ਹੈ ਤੇ ਇਹਨਾਂ ਨੂੰ ਅਸੀਂ ਫਰਸਟ ایڈ ਦੇ ਕੇ ਹਾਇਰ ਸੈਂਟਰ ਵਿੱਚ ਰੈਫਰ ਕਰ ਦਿੱਤਾ ਹੈ ਸਰ ਕੀ ਕੰਡੀਸ਼ਨ ਕੀ ਹੈ ਦੋਨਾਂ ਦੀ ਕੰਡੀਸ਼ਨ ਜਿਹੜੀ ਹੈ ਫਰਸਟ ایڈ ਦਿੱਤੀ ਹੈ ਅਸੀਂ ਦੋਨਾਂ ਨੂੰ ਸਟੇਬਲ ਕਰ ਦਿੱਤਾ ਹੈ ਜੋਨ ਸਾਰੇ ਦੋਨੇ ਬੱਚੇ ਜਿਹੜੇ ਹੈਗੇ ਆ ਹੋਸ਼ ਵਿੱਚ ਸੀਗੇ ਤੇ ਇਹਨਾਂ ਨੂੰ ਹਾਇਰ ਸੈਂਟਰ ਵਿੱਚ ਰੈਫਰ ਅਗਲੇ ਇਲਾਜ ਲਈ ਅਸੀਂ ਕਰ ਦਿੱਤਾ ਸਰ ਕਿੰਨਾ ਕੀ ਸਰਗਰਮ ਲੱਗੇ Y así. ਕਲੀਅਰ ਨਹੀਂ ਹੈਗਾ ਇਹ ਫਾਈਲ ਚ ਦੇਖ ਕੇ ਮੈਂ ਤੁਹਾਨੂੰ ਦੱਸਦਾਗਾ ਤੇ ਜਿਹੜੀ ਪ੍ਰੀਮਰੀ ਇਨਫੋਰਮੇਸ਼ਨ ਹੈਗੀ ਉਹਦੇ ਵਿੱਚ ਵਿਕਰਾਂਤ ਜੀ ਨੂੰ ਦੋ ਗੋਲੀਆਂ ਲੱਗੀਆਂ ਲੱਤਾਂ ਤੇ ਇੱਕ ਬਾਹ ਤੇ ਤੇ ਲਖਵਿੰਦਰ ਜੀ ਨੂੰ ਜਿਹੜੀ ਹੈ ਛਾਤੀ ਤੇ ਜਿਵੇਂ ਜਿੱਤੈ ਪਤਾ ਲੱਗਾ ਕਿ ਇੱਥੇ ਰੰਗ ਗੋਲੀਆਂ ਚੱਲੀਆਂ ਇਹ ਸਾਡੇ ਮੇਰੇ ਬਿਲਕੁਲ ਹੀ ਵਾਰਡ 45 ਦੇ ਵਿੱਚ ਹੈਗਾ ਮੇਰੇ ਘਰ ਤੋਂ ਬਿਲਕੁਲ ਨੇੜੇ ਹੈਗਾ ਉਹ ਹਾਈਵੇ ਦੇ ਉੱਪਰ ਹੈ ਇਹ ਬਾਸ਼ੀ ਦਾ ਟੱਪ ਹੈਗਾ ਇੱਥੇ 6 ਮੁੰਡੇ ਅੰਦਰ ਆਲਰੇਡੀ ਬੈਠੇ ਹੋਏ ਸੀਗੇ ਜਿਹੜੀ ਗੱਲਬਾਤ ਤੋਂ ਪਤਾ ਲੱਗਿਆ ਤੇ 4-5 ਮੁੰਡੇ ਬਾਹਰ ਡਰਾਟ ਹੋਰ ਗੋਲੀਆਂ ਲੈ ਕੇ ਆਏ ਨੇ ਉਹਨਾਂ ਨੇ ਆਂਦੇ ਆਂਦਾ ਤੋਂ ਹੁੰਦੇ ਤੇ ਬਰામਤ ਹੋ ਗਏ ਆ ਸਾਨੂੰ ਇਹਨਾਂ ਨੂੰ ਤੇ ਨਾਲ ਹੀ ਅਸੀਂ ਫੋਨ ਕਰ ਦਿੱਤਾ ਗਿਆ ਸਾਰੀ ਪੁਲਿਸ ਵੀ ਆ ਗਈ ਆਪਣੀ ਕਾਰਵਾਈ ਕਰਦੀ ਪਈ ਹੈ ਸਾਰਾ ਕੁਝ ਤੇ ਇਹ ਚਾਹੁੰਦੇ ਆ ਕਿ ਕਿ ਇਹ ਜਿਹੜੀ ਹੋਈ ਹੈ ਜਿੱਦਾਂ ਦੇ ਅਟੈਕ ਹੋ ਰਿਹਾ ਹੈ ਇਹ ਨਾਰਮਲੀ ਆਮ ਜਨਤਾ ਦੇ ਵਿੱਚ ਜਿਹੜੀ ਵੀ ਚੀਜ਼ ਹੈ دہشت ਦਾ ਹੈਗਾ ਇਹਨੂੰ ਜਲਦੀ ਤੋਂ ਜਲਦੀ ਕੀਤਾ ਜਾਏ ਸਾਡੇ ਸਾਰੇ ਐਸਐਚਓ ਸਾਹਿਬ ਵਗੈਰਾ ਸਾਰੇ ਪੁੱਜ ਗਏ ਨੇ ਤੇ ਮੈਂ ਚਾਹਾਂਗਾ ਕਿ ਇਹ ਚੀਜ਼ਾਂ ਦਾ ਜਲਦੀ ਜਲਦੀ ਹੱਲ ਹੋਏ ਤੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹ ਫੜੇ ਜਾਣ ਜਲਦੀ ਤੋਂ ਜਲਦੀ ਐਤੋਂ 3 ਤੋਂ ਜਿਆਦਾ ਜ਼ਖਮੀ ਜਿਹੜੇ ਪਤਾ ਲੱਗਿਆ ਕਿ ਤਿੰਨ ਤੋਂ ਜ਼ਿਆਦਾ ਜਿਹੜੇ ਆ ਉਹ ਜ਼ਖਮੀ ਹੋ ਚੁੱਕੇ ਆ ਹੋਰ ਉਹ ਸਿਵਲ ਹਸਪੀਟਲ ਵਿੱਚ ਜਿਹੜਾ ਪਤਾ ਲੱਗਿਆ ਕਿ ਉਹ ਸਿਵਲ ਹਸਪੀਟਲ ਦੇ ਵਿੱਚ ਹੈਗੇ